ਕਿਸੇ ਨੇ ਪੁੱਛਿਆ ਸੀ ਬਾਬੇ ਨਾਨਕ ਮਹਾਰਾਜ ਇਹ ਮਰਦਾਨੇ ਨੂੰ ਨਾਲ ਰੱਖਦੇ ਹੋ ਨੱਬਰ ਰੱਖਿਆ ਨੀਮਿਆਂ ਨੂੰ ਉੱਚੇ ਜਾਤ ਵਾਲੇ ਲੋਕ ਨੌਕਰ ਰੱਖਦੇ ਮਹਾਰਾਜ ਇਹਨੂੰ ਨੱਬਰ ਰੱਖਿਆ ਕਹਿਣ ਲੱਗੇ ਨਹੀਂ ਫਿਰ ਇਹ ਤੁਹਾਡਾ ਕੋਈ ਗੜਬਈ ਸੇਵਾਦਾਰ ਹੈ ਕਹਿਣ ਲੱਗੇ ਨਹੀਂ ਸੇਵਾਦਾਰ ਵੀ ਨਹੀਂ ਇਹ ਨੌਕਰ ਵੀ ਨਹੀਂ ਇਹ ਸੇਵਾਦਾਰ ਵੀ ਨਹੀਂ ਮਹਾਰਾਜ ਫਿਰ ਕੌਣ ਹੈ ਹਜ਼ੂਰ ਨੇ ਬਾਂਹ ਪਕੜ ਕੇ ਕਿਆਸੀ ਮਰਦਾਨਾ ਮੇਰਾ ਭਾਈ ਹੈ ਤਾਂ ਨਾਮ ਪੈ ਗਿਆ ਭਾਈ ਮਰਦਾਨਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਕੱਲਾ ਕਿਹਾ ਨਹੀਂ ਕਿ ਮਰਦਾਨਾ ਮੇਰਾ ਭਾਈ ਹੈ ਉਹਦਾ ਪ੍ਰੈਕਟੀਕਲ ਦਿੱਤਾ ਤਾਂ ਸਤਿਗੁਰੂ ਜਿੱਦਣ ਭਾਈ ਮਰਦਾਨੇ ਨੂੰ ਸੁਲਤਾਨਪੁਰ ਲੋਤੀ ਲੈ ਕੇ ਆਉਂਦੇ ਨੇ ਭਾਈਆ ਜੈ ਰਾਮ ਦੇ ਕਹਿਣ ਉੱਤੇ ਨੌਕਰੀ ਮਿਲ ਗਈ ਤੇ ਜਿੱਥੇ ਗੁਰਦੁਆਰਾ ਹੱਟ ਸਾਹਿਬ ਆ ਨਾ ਉੱਥੇ ਪਾਤਸ਼ਾਹ ਨੇ ਮੋਤੀ ਦੀ ਨੌਕਰੀ ਸ਼ੁਰੂ ਕੀਤੀ ਇਤਿਹਾਸ ਤਿੰਨ ਦੇ ਨਾਲ ਭਾਈ ਮਰਦਾਨਾ ਸਭ ਆਏ ਜਦੋਂ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਪੰਦੇ ਤੇ ਨੌਕਰੀ ਸ਼ੁਰੂ ਕੀਤੀ ਭਰਿਆ ਹੋਇਆ ਰਾਸ਼ਨ ਨਾਲ ਮੋਤੀ ਦਾ ਉਹ ਮੋਤੀ ਖਾਨਾ ਵੇਖਿਆ ਤੇ ਭਾਈ ਮਰਦਾਨੇ ਨੂੰ ਗੁਰੂ ਨਾਨਕ ਸਾਹਿਬ ਪੁੱਛਦੇ ਕਹਿੰਦੇ ਮਰਦਾਨਿਆ ਇੱਕ ਦੋ ਪਲਾਸਾਂ ਪੜਿਆ ਹੋਇਆ ਹਿਸਾਬ ਲਾ ਲੈਣਾ ਕਹਿੰਦਾ ਮਹਾਰਾਜ ਮੜਾ ਮੋਟਾ ਲੇਖਾ ਜੋਖਾ ਕਰ ਲਈਦਾ ਹੈ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਕਹਿੰਦੇ ਫਿਰ ਮਰਦਾਨਿਆ ਇੰਜ ਕਰ ਤੂੰ ਗੱਦੀ ਤੇ ਬੈਠ ਗੋਲਕ ਤੇ ਬੈਠ ਹਿਸਾਬ ਕਿਤਾਬ ਤੂੰ ਲਾਇਆ ਕਰ ਸੋਤੇ ਅਸੀਂ ਦੋਲਾਂਗੇ ਉਹ ਮੈਂ ਚੱਲਾ ਤਲਵੰਡੀ ਨੂੰ ਕਹਿੰਦੇ ਕਿਉਂ ਪਾਤਸ਼ਾਹ ਇੰਦਾਂ ਦਾ ਸਾਹ ਬਗੜ ਜਾਣੇ ਮੈਨੂੰ ਚੰਗਾ ਭਾਈ ਬਣਾ ਕੇ ਗੱਡੀ ਤੇ ਬਿਠਾਇਆ ਹੈ 9 ਤੋਂ ਬਾਅਦ 10 11 12 ਆਉਣੇ ਸੀ ਤੁਸੀਂ 9 9 9 ਕਹੀ ਜਾਂਦੇ ਹੋ ਬਾਦਸ਼ਾਹ 9 ਤੋਂ ਬਾਅਦ ਹਿਸਾਬ 10 11 12 ਆਉਂਦਾ ਐ ਇਦਾਂ ਤਾਂ ਸਾਹ ਬੇਵਰ ਜਾਣੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਨਹੀਂ ਮਰਦਾਨਿਆ ਵੀ ਪੁਲੇਖ ਹੈ ਭਾਈ ਕਹਿੰਦੇ ਨੌ ਨਹੀਂ ਕਦੇ ਘਟਦਾ ਘਟਦਾ ਕਹਿੰਦੇ ਮਹਾਰਾਜ ਕਿਵੇਂ ਸੱਚੇ ਪਾਤਸ਼ਾਹ ਕਹਿੰਦੇ 1 7 9 ਇੱਕ ਰੱਬ ਦੇ ਸੱਚੇ ਨੌ ਨੂੰ ਜਪਣ ਵਾਲੇ ਨੂੰ ਕਦੇ ਘਟਾ ਨਹੀਂ ਪੈਂਦਾ ਇੱਕ ਰੱਬ ਦੇ ਸੱਚੇ ਨਾਮ ਜਪਣ ਵਾਲੇ ਨੂੰ ਕਦੇ ਘਟਾ ਨਹੀਂ ਪੈਂਦਾ ਮਰਦਾਨਿਆ ਕੋਈ ਜਪ ਕੇ ਦੇਖ ਲੈ ਨੌ ਨੂੰ ਜਪਦਾ ਕਦੇ ਘਟਾ ਨਹੀਂ ਪੈਂਦਾ ਰੱਬ ਦਾ ਨਾਮ ਘਟਾ ਪੈਣ ਹੀ ਨਹੀਂ ਤੇ